ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵੀਰ ਜੀ ਆਪਾਂ ਇੱਕ ਭੈਣ ਦੀ ਵੀਡੀਓ ਬਣਾਉਣ ਜਾ ਰਹੇ ਹਾਂ, ਜਿਹਦੀ ਭੈਣ ਦੀਆਂ ਦੋਵੇਂ ਲੱਤਾਂ ਤੇ ਇੱਕ ਬਾਂਹ ਕੱਟੀ ਹੋਈ ਆ। ਅੱਜ ਦਿਲ ਨੂੰ ਕਿ ਇੰਨਾ ਕੁ ਮਤਲਬ ਕਿ ਠੇਸ ਪਹੁੰਚੀ ਹੈ ਮਨ ਨੂੰ ਬਹੁਤ ਜ਼ਿਆਦਾ। ਵੇਖੋ, ਜਿੰਨੇ ਪੁੰਨਦਾਨ ਕਰਨਾ ਵਿਚਾਰੇ, ਵੇਖੋ ਤਰਨ ਤਾਰਨ ਤੋਂ ਵੀ ਬਾਈ ਆ ਗਏ ਆ ਇਹਨਾਂ ਦੀ ਹੈਲਪ ਕਰਨ ਵਾਸਤੇ। ਅੱਜ ਆਪਾਂ ਇਹਨਾਂ ਦੀ ਹੈਲਪ ਕਰਨੀ ਆ ਤੇ ਤੁਹਾਡੇ ਅੱਜ ਅੱਖਾਂ ਨਾਲ ਹੰਝੂ ਨਿਕਲ ਆਉਣਗੇ ਇਹ ਭੈਣ ਦਾ ਘਰ ਬਾਰ ਵੇਖ ਕੇ, ਤੇ ਉਹਦੇ ਵਿਚਾਰੀ ਦੀਆਂ ਦੋਵੇਂ ਲੱਤਾਂ ਕੱਟੀਆਂ ਹੋਈਆਂ ਤੇ ਇੱਕ ਬਾਂਹ ਕੱਟੀ ਆ। ਘਰ ਦੇ ਹਾਲਾਤ ਇੰਨੇ ਕੁ ਖਰਾਬ ਆ, ਬਹੁਤ ਜ਼ਿਆਦੇ, ਕਰਜ਼ੇ ਨਾਲ ਡੁੱਬ ਚੁੱਕੇ ਵਿਚਾਰੇ, ਠੀਕ ਹੈ। ਤੇ ਸੋਲਾਂ ਸਾਲ ਦੀ ਇਹ ਭੈਣ ਦੀ ਉਮਰ ਸੀ ਵਿਚਾਰੀ ਦੀ। ਤੇ ਆਓ ਆਪਾਂ ਅੱਜ ਪਰਿਵਾਰ ਨਾਲ ਗੱਲਬਾਤ ਕਰੀਏ ਤੇ ਮੇਰਾ ਵੀਰ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਜੇ, ਭਲਾ ਖਾਲਸਾ ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਅੱਜ ਜੀ ਆਪਾਂ ਮਖੂ ਪਹੁੰਚੇ ਹੋਏ ਆ ਤੇ ਇੱਕ ਅੱਜ ਭਲੇ ਦੀ ਵੀਡੀਓ ਬਣਾਉਣ ਲੱਗੇ ਜੀ ਆਪਾਂ। ਇੱਕ ਭੈਣ ਦੀਆਂ ਲੱਤਾਂ ਵੱਢੀਆਂ ਗਈਆਂ ਸੀ ਤੇ ਚਲੋ ਮੇਰਾ ਮੇਲ ਹੋਇਆ ਆ ਬਾਈ ਜੀ ਹੋਣਾਂ ਨਾਲ। ਇਹ ਸਰਹਾਲੀ ਮੰਡ ਤੋਂ ਆ ਜੀ ਤੇ ਵੇਖੋ ਸਰਹਾਲੀ ਮੰਡ ਤੋਂ ਤਰਨ ਜ਼ਿਲ੍ਹੇ ਤੋਂ ਆਏ ਆ ਤੇ ਚਲੋ ਇਹਨਾਂ ਨੇ ਮੇਰੇ ਨਾਲ ਮੇਲ ਕੀਤਾ ਕਿ ਆਹ ਗੱਲਬਾਤ ਆ। ਚਲੋ ਮੈਂ ਇਹਨਾਂ ਨੂੰ ਟਾਈਮ ਦਿੱਤਾ ਕਿ ਕੋਈ ਨਹੀਂ, ਆਪਾਂ ਇਹ ਟਾਈਮ ਤੇ ਵੀਡੀਓ ਬਣਾਵਾਂਗੇ ਤੇ ਅੱਜ ਆਪਾਂ ਪਹੁੰਚੇ ਜੀ ਇੱਥੇ। ਤੇ ਬਾਕੀ ਗੱਲ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਵੀਰ ਜੀ, ਆਪਣੇ ਕੋਲ ਨਾ ਗਰੁੱਪ ਸੀ ਮੰਡ ਡੇਅਰੀ ਫਾਰਮ, ਉਹਦੇ ਵਿੱਚ ਵੀਡੀਓ ਆਈ, ਵੀਡੀਓ ਆਈ ਭੈਣ ਦੀ, ਤੇ ਆਪਾਂ ਮੈਂ ਵੀਰਾਂ ਨੂੰ ਸਾਰਿਆਂ ਨੂੰ ਕਿਹਾ, ਮੈਂ ਹੁਣ ਵੀਡੀਓ ਆਈ ਆ ਤੇ ਆਪਾਂ ਵੀਡੀਓ ਹੁਣ ਇਹਦਾ ਆਪਾਂ ਇਗਨੋਰ ਨਹੀਂ ਕਰਨਾ, ਇਹ ਆਪਾਂ ਭਲਾ ਕਰਨਾ ਵਾ।
ਹਾਂਜੀ ਹਾਂਜੀ। ਅੱਛਾ ਜੀ। ਬਿਲਕੁਲ। ਸਹੀ ਸਹੀ ਗੱਲ ਹੈ ਜੀ।
ਫਿਰ ਵੀਰ ਜੀ ਸਾਰੇ ਵੀਰਾਂ ਨੇ ਆਪਾਂ ਨੂੰ ਕਿਹਾ ਕਿ ਆਪਾਂ ਇਹ ਵੀਡੀਓ ਜੇ ਤੁਸੀਂ ਗਾ- ਮੈਨੂੰ ਗਾੜੀ ਲਾਇਆ, ਐਡਮਨ ਸੀ ਮੈਂ, ਇਹਨਾਂ ਮੈਨੂੰ ਗਾੜੀ ਲਾਇਆ ਕਿ ਕਹਿੰਦੇ ਤੁਸੀਂ ਆਪ ਇਹ ਮੰਨ ਲਓ ਪੈਸੇ ਪਹੁੰਚਾ ਕੇ ਆਉਣੇ ਆ।
ਹਾਂਜੀ ਹਾਂਜੀ। ਠੀਕ ਹੈ।
ਫਿਰ ਵੀਰਾਂ ਨੇ ਸਾਢੇ ਨੌ ਹਜ਼ਾਰ ਰੁਪਇਆ ਦਿੱਤਾ ਇਕੱਠਾ ਕਰਕੇ।
ਅੱਛਾ ਜੀ। ਠੀਕ ਆ।
ਫਿਰ ਮੈਂ ਇਹਨਾਂ ਕੋਲ ਥਿੰਦ ਹਸਪੀਟਲ ਮਖੂ ਪਹੁੰਚਿਆ, ਭਾਜੀ ਨਾਲ ਸਾਢੇ ਨੌ ਹਜ਼ਾਰ ਰੁਪਇਆ ਮਾਰਕ ਕਰਕੇ ਗਿਆ।
ਹਾਂਜੀ ਹਾਂਜੀ। ਠੀਕ ਹੈ।
ਉਹ ਮੈਂ ਆਪਣੀ ਵੀਡੀਓ ਬਣਾ ਕੇ ਫਿਰ ਮੈਂ ਗਰੁੱਪੇ ਪਾਤੀ।
ਹਾਂਜੀ ਹਾਂਜੀ।
ਫਿਰ ਵੀਰਾਂ ਨੇ ਭਾਜੀ ਚੌਦਾਂ ਹਜ਼ਾਰ ਰੁਪਇਆ, ਪੰਦਰਾਂ ਹਜ਼ਾਰ ਰੁਪਇਆ ਮੈਨੂੰ ਕਰਕੇ ਦਿੱਤਾ।
ਠੀਕ ਹੈ।
ਅੱਜ ਗੁਰੂ ਰਾਮਦਾਸ ਦੀ ਕਿਰਪਾ, ਬਾਬੇ ਦੀਪ ਦੀ ਕਿਰਪਾ ਨਾਲ ਅੱਜ ਫਰਨੀਚਰ ਲੈ ਕੇ ਆਏ ਭੈਣ ਵਾਸਤੇ। ਉਹ ਤਾਂ ਲਿਆਂਦੇ ਆ ਕਿ ਭੈਣ ਦੀ ਹਾਲਤ ਬਹੁਤ ਮਾੜੀ ਆ, ਆ ਦੋਵੇਂ ਲੱਤਾਂ ਕੱਟ ਚੁੱਕੀਆਂ ਵਾ, ਇੱਕ ਬਾਂਹ ਕੱਟ ਚੁੱਕੀ ਆ।
ਠੀਕ ਹੈ। ਠੀਕ ਹੈ।
ਇਹ ਦੋ ਜਾਣੇ ਮਗਰੋਂ ਫੜਦੇ ਆ ਤੇ ਇੱਕ ਜਣਾ ਰੋਟੀ ਖਵਾਉਂਦਾ ਵਾ।
ਠੀਕ।
ਮੈਂ ਕਿਹਾ ਵਿਚਾਰੀ ਚਲੋ ਬੈੱਡ ਨਾਲ ਢੋ ਲਾ ਕੇ ਰੋਟੀ ਤੇ ਖਾ ਲੂਗੀ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ, ਤਾਂ ਕਰਕੇ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਆ ਕਿ ਭੈਣ ਦੀ ਹੈਲਪ ਕਰੀਏ।
ਤੇ ਚਲੋ ਕੋਈ ਨਹੀਂ।
ਤੇ ਅਸੀਂ ਆ ਵੀਰਾਂ ਨੂੰ ਸੱਦਿਆ, ਵੀਰ ਆਏ ਆ ਬਾਬਾ ਬੁੱਢਾ ਸਾਹਿਬ ਦੇ ਕੋਲ ਆ।
ਤੇ ਇਹ ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਆਪਾਂ ਬਾਪ ਕੁੜੀ ਦੇ ਇਹ ਕੀ ਚੱਕਰ ਬਣ ਗਿਆ ਸੀ ਜੀ?
ਹਾਂਜੀ ਹਾਂਜੀ। ਇਹ ਬਾਈ ਜੀ ਪਤਾ ਹੀ ਨਹੀਂ ਲੱਗਾ, ਅਹ, ਕਿ ਪਹਿਲਾਂ ਉਹਦੇ ਬ- ਬਿਮਾਰ ਤਾਂ ਚਾਰ ਸਾਲ ਹੀ ਹੋ ਗਏ ਆ, ਲਈ ਫਿਰਦੇ ਰਹੇ ਹਸਪਤਾਲਾਂ 'ਚ, ਬਹੁਤ ਥਾਵਾਂ ਤੇ ਗਏ ਆ।
ਹਾਂਜੀ ਹਾਂਜੀ। ਹਾਂਜੀ।
ਡੀਐਮਸੀ ਗੁਰੂ ਨਾਨਕ ਦੇਵ ਆ, ਇੱਥੇ ਅੰਮ੍ਰਿਤਸਰ ਵੀ ਗਏ ਆ, ਗੁਰੂ ਰਾਮਦਾਸ ਜੀ ਵੀ ਗਏ ਆ, ਤੇ ਮੋਗੇ, ਜਲੰਧਰ, ਪਤਾ ਨੀ ਜੋ ਜਿੱਥੇ ਵੀ ਕਿਸੇ ਨੇ ਦੱਸਿਆ।
ਹਾਂਜੀ ਹਾਂਜੀ। ਹਾਂਜੀ। ਹੂੰ ਹੂੰ।
ਇਹ ਥੋੜਾ ਜਿਹਾ ਚਲੋ ਦਵਾਈ ਦਵਾਈ ਖਾ ਕੇ ਥੋੜੀ ਸੈੱਟ ਹੋ ਜ- ਹੋ ਜਾਂਦੀ ਸੀ, ਦਵਾਈ ਚੱਲਦੀ ਸੀ ਅੰਮ੍ਰਿਤਸਰੋਂ।
ਹਾਂਜੀ।
ਤੇ ਮੁੜ ਕੇ ਐਤਕੀ ਆ ਦਸੰਬਰ ਦੇ ਵਿੱਚ ਬਸ ਪੈਰਾਂ ਤੇ ਕਲਾਉਣ ਲੱਗ ਪਿਆ ਦੀ, ਮੇਰੇ ਪੈਰ ਦੁਖਦੇ ਆ।
ਹਾਂ।
ਅਸੀਂ ਡਾਕਟਰਾਂ ਕੋਲੇ ਲਗਾਏ, ਉੱਥੋਂ ਬਸ ਇਹਦੇ ਹੱਥ ਪਹਿਲਾਂ ਭਰ ਗਿਆ ਤੇ ਬਾਂਹ ਖਰਾਬ ਹੋਈ, ਮੁੜ ਕੇ ਪੈਰ ਵੀ ਖਰਾਬ ਹੋਣੇ ਸ਼ੁਰੂ ਹੋ ਗਏ।
ਮਤਲਬ ਗਾਂਹ ਦੀ ਇਨਫੈਕਸ਼ਨ ਹੋਈ ਗਈ ਆ।
ਹਾਂਜੀ, ਤੇ ਮੁੜ ਕੇ ਬਸ ਫਿਰ ਡਾਕਟਰਾਂ ਨੂੰ ਬੜਾ ਅਸੀਂ ਬਠਿੰਡੇ ਏਮਜ਼ 'ਚ ਵੀ ਗਏ ਆ ਲੈ ਕੇ ਵੀ ਚਲੋ ਬਚ ਜੂਗੀ। ਅਸੀਂ ਬਹੁਤ ਲੋਕਾਂ ਤੋਂ ਫੜ ਤੜ ਕੇ ਪੈਸੇ ਲਾਏ ਹੈਂ, ਘਰ ਘੁਰ ਵੀ ਗਹਿਣੇ ਗੁਣੇ ਕਰ ਦਿੱਤਾ, ਜੋ ਵੀ ਇਹ ਛੱਲੇ ਆਪਦੀ ਕੋਈ ਹੈਗਾ ਸੀ ਕੋਈ ਕੋਲ ਵੀ ਸੋਨਾ ਸਾਨਾ, ਉਹ ਵੀ ਡੰਗਰ ਵੀ ਹੈਗੇ ਉਹ ਵੀ ਵੇਚਤੇ ਅਸੀਂ ਇਹਦੇ ਪਿੱਛੇ।
ਹੂੰ ਹੂੰ
ਤੇ ਬਾਕੀ ਉਹਨਾਂ ਨੇ ਬਠਿੰਡੇ ਵਾਲਿਆਂ ਨੇ ਆਖਿਆ ਵੀ ਨਹੀਂ, ਇਹ ਤਾਂ ਪੈਰ ਕੱਟਣੇ ਹੀ ਪੈਣੇ ਆ।
ਤੇ ਕਿ- ਕਿੰਨੀ ਉਮਰ ਹੋ ਗਈ ਕੁੜੀ ਦੀ ਜੀ?
ਫਿਰ ਇਹ ਸੋਲਾਂ ਸਾਲ ਹੈ ਜੀ।
ਇਹ ਜਿਹੜੀ ਇਨਫੈਕਸ਼ਨ ਇਹਨੂੰ ਕਿੰਨੇ ਟਾਈਮ ਤੋਂ ਹੋਈ?
ਇਨਫੈਕਸ਼ਨ ਤਾਂ ਚਾਰ ਸਾਲ ਹੋ ਗਏ ਆ ਜੀ।
ਅੱਛਾ ਜੀ।
ਪਹਿਲਾਂ ਤਾਂ ਬਹੁਤ ਜ਼ਿਆਦਾ ਹੋ ਜਾਂਦੀ ਹੁੰਦੀ ਸੀ, ਪਹਿਲਾਂ ਤਾਂ ਚਾਰ ਦੋ ਦੋ ਢਾਈ ਢਾਈ ਲੱਖ ਹੋ ਜਾਂਦੀ ਸੀ, ਤੇ ਬਾਕੀ ਉਦੋਂ ਚਲੋ ਠੀਕ ਹੋ ਜਾਂਦੀ ਸੀ।
ਹੂੰ ਹੂੰ। ਅੱਛਾ। ਹਾਂਜੀ।
ਤੇ ਬਾਕੀ ਐਤਕੀ ਤਾਂ ਬਸ ਆਹ ਕੰਮ ਹੋ ਨਵਾਂ ਹੀ ਹੋ ਗਿਆ ਵਿੱਚ। ਹਾਂ, ਹਾਂਜੀ, ਆਹ ਇੱਕ ਬਾਂਹ ਹੈ ਇਹ ਵੱਢੀ ਹੈ ਤੇ ਇਹ ਦੋਵੇਂ ਪੈਰ ਵੱਢੇ ਆ।
ਮਤਲਬ ਇੱਕ ਹੱਥ ਵੱਢਿਆ ਗਿਆ ਨਾ ਜੀ। ਇਹ ਹੁਣ ਕਿੰਨਾ ਟਾਈਮ ਹੋ ਗਿਆ ਇਹ ਵੱਢੇ ਨੂੰ ਜੀ? ਆਪ
ਇਹ ਅੱਜ ਹੋ ਗਏ ਆ ਜੀ ਵੀਹ ਕੁ ਦਿਨ ਹੋ ਗਏ ਆ।
ਅੱਛਾ।
ਹਾਂਜੀ
ਠੀਕ। ਤੁਸੀਂ ਕੋਲ ਕੋਈ ਨਹੀਂ ਜੀ, ਰੋਵੋ ਨਾ, ਕੋਈ ਗੱਲ ਨਹੀਂ। ਬਾਕੀ ਬੜੀ ਭਲੀ ਦੀ ਭਲੀ ਦੁਨੀਆ ਬੈਠੀ ਹੈ, ਕੋਈ ਨਹੀਂ, ਤੁਹਾਡੀ ਹੈਲਪ ਜ਼ਰੂਰ ਹੋਊਗੀ। ਤੇ ਅੱਗੇ ਵੀ ਮਤਲਬ ਕਿ ਕੋਈ ਮਦਦ ਹੋਈ ਜੀ ਤੁਹਾਡੀ ਜੀ?
ਹਾਂਜੀ, ਇਹ ਵੀਰ ਆਇਆ ਤੇ ਜਾ ਇਹਨਾਂ ਨੇ ਸਾਢੇ ਨੌ ਹਜ਼ਾਰ ਰੁਪਈਆ ਪਹਿਲਾਂ ਦਿੱਤਾ ਸੀ।
ਹਾਂਜੀ।
ਇੱਕ ਮਰਾਣੇ ਤੋਂ ਹੈ ਬਾਬਾ ਜੱਗੀ, ਉਹਨਾਂ ਨੇ ਸਤਾਰਾਂ ਹਜ਼ਾਰ ਦਿੱਤਾ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਆ।
ਹਾਂਜੀ,
ਚਲੋ ਕੋਈ ਨਹੀਂ, ਮਦਦ ਜੀ ਤੇ
ਹੁਣ ਅੱਜ ਵੀ ਇਹ ਬਾ- ਗੁੜੀਆ ਲਈ ਫਰਨੀਚਰ ਲੈ ਕੇ ਆਏ, ਆਂਦੇ ਵੀ ਚੱਲ ਗੁੜੀਆ ਇਹਨੇ ਨਾ ਵੀ ਇਹ ਕਹਿੰਦਾ ਵੀ ਮੰਜੇ ਤੇ ਮੰਜੇ ਤੇ ਔਖੀ ਹੁੰਦੀ ਆ, ਤੇ ਆਂਦਾ ਵੀ ਚੱਲ ਤੁਸੀਂ ਵੀ ਫਰਨੀਚਰ ਅਸੀਂ ਤੁਹਾਨੂੰ ਦਿੰਨੇ ਆ, ਵੀ ਬੈੱਡ ਬੁੱਡ ਤੇ ਵੀ ਉਹਦੇ ਤੇ ਚੱਲ ਢੋ ਲਾ ਕੇ ਵਿਚਾਰੀ ਬਹਿ ਤਾਂ ਜਾਇਆ ਕਰੂਗੀ।
ਹਾਂਜੀ। ਚਲੋ ਮਤਲਬ ਕਿ ਲੋੜਵੰਦ ਚੀਜ਼ ਲੈ ਕੇ ਆਏ ਆ। ਹਾਂਜੀ ਹਾਂਜੀ।
ਤੇ ਕਹਿੰਦਾ ਇਸ ਤਰ੍ਹਾਂ ਹੁਣ ਅਸੀਂ ਇੱਕ ਜਣਾ ਪਿੱਛੋਂ ਫੜਦੇ ਆ ਤੇ ਇਹ ਇੱਕ ਜਣਾ ਰੋਟੀ ਖਵਾਉਂਦਾ ਇਹਨੂੰ।
ਕੋਈ ਇੱਥੇ ਆਪਣਾ ਕੋਈ ਇੱਥੇ ਮੋਹਰ ਸ਼ਹਿਰ ਦਾ ਕੋਈ ਮੇਨ ਬੰਦਾ ਨਹੀਂ ਆਇਆ?
ਕੋਈ ਨਹੀਂ ਜੀ ਆਇਆ, ਬਸ ਇਹ ਵੀਰ ਆਏ ਆ ਦੋਵੇਂ।
ਅੱਛਾ। ਵੇਲੋ ਇੱਥੋਂ ਲੋਕਾਂ ਵੈਸੇ ਚਲੋ ਕੋਈ ਨਹੀਂ ਆਇਆ ਤਾਂ ਬਾਈ ਹੋਣੀ ਫਿਰ ਵੀ ਵੇਖੋ ਤਰਨ ਤਾਰਨ ਤੋਂ ਆ ਬਾਬਾ ਬੁੱਢਾ ਜੀ ਤੋਂ ਆਏ ਆ ਤੇ ਆ ਤਰਨ ਤੋਂ।
ਹਾਂਜੀ,
ਬਾਈ ਜੀ ਤੁਸੀਂ ਜੀ?
ਮੇਰਾ ਪਿੰਡ ਚੱਕ ਸਿਕੰਦਰ ਗੱਗੂ।
ਗੱਗੂ ਬੋਇਲ ਤੋਂ। ਤੇ ਚਲੋ ਬਾਕੀ ਪਤਾ ਗੱਲ ਕੀ ਹੁੰਦੀ ਆ, ਤੇ ਮੈਂ ਤਾਂ ਇਹੀ ਕਹਿੰਦਾ ਕਿ ਜਿੰਨੇ ਵੀ ਭੈਣ ਭਰਾ ਆਪਣੇ ਜੁੜੇ ਆ ਤੇ ਚਲੋ ਇਹਦੀ ਭੈਣ ਦੀ ਹੈਲਪ ਕੀਤੀ ਜਾਵੇ। ਵੇਖੋ ਬੜਾ ਔਖਾ, ਠੀਕ ਹੈ ਨਾ? ਹੁਣ ਵਿਚਾਰੇ ਵੇਖੋ ਸਾਰਾ ਘਰ ਲੁਟਾਈ ਬੈਠੇ ਆ। ਤੇ ਕਿੰਨੇ ਬੱਚੇ ਬਾਈ ਜੀ ਫਿਰ ਆਪਣੇ?
ਆਪਣੇ ਦੋ ਹੈ ਜੀ। ਆਹ ਮੇਰੀ ਗੁੜੀਆ ਵੱਡੀ ਹੈ ਤੇ ਆਹ ਮੁੰਡਾ ਬੈਠਾ, ਉਹ ਮੇਰੇ ਭਰਾ ਦੇ ਜਵਾਕ ਹੈ, ਉਹਨਾਂ ਨੂੰ ਵੀ ਮੈਂ ਹੀ ਦੇਖਭਾਲ ਕਰਦਾ।
ਹਾਂਜੀ। ਠੀਕ ਆ।
ਹਾਂਜੀ ਹਾਂਜੀ, ਉਹਨਾਂ ਦਾ ਡੈਥ ਹੋ ਗਈ।
ਅੱਛਾ, ਉਹਨਾਂ ਦਾ ਫਾਦਰ ਹੈ ਨਹੀਂਗਾ? ਠੀਕ ਹੈ। ਤੁਸੀਂ ਫਿਰ ਕੀ ਕੰਮ ਕਰਦੇ ਜੀ?
ਮੈਂ ਮਜ਼ਦੂਰੀ ਕਰਦਾ ਜੀ।
ਹੁਣ ਤਾਂ ਉਹ ਵੀ ਨਹੀਂ ਜਾਇਆ ਜਾਂਦਾ ਹੁਣ।
ਹਾਂਜੀ, ਉਹ ਫਿਰ ਗੁੜੀਆ ਨੂੰ ਲਿਜਾਈਦਾ ਜੀ ਹਸਪਤਾਲ ਪੱਟੀ ਕਰਾਉਣ, ਅਜੇ ਟੀ ਇਲਾਜ ਚੱਲ ਰਿਹਾ ਨਾ, ਟੀਕੇ ਬੋਤਲਾਂ ਚੱਲਦੇ ਆ।
ਹਾਂ। ਇਹ ਫਿਰ ਕਿੰਨੇ ਦਿਨਾਂ ਬਾਅਦ ਲੈ ਕੇ ਜਾਂਦੇ ਤੁਸੀਂ ਉੱਥੇ?
ਅੱਗੇ ਤਾਂ ਜੀ ਹਿਸਾਬ ਨਾਲ ਰੋਜ਼ ਹੀ ਲੈ ਕੇ ਜਾਈਦਾ, ਕੱਲ੍ਹ ਦਾ ਹੀ ਡਾਕਟਰ ਆਖਿਆ ਵੀ ਇੱਕ ਦਿਨ ਛੱਡ ਕੇ ਆਇਆ ਕਰੋ ਹੁਣ।
ਇਹ ਉੱਥੇ ਲੈ ਕੇ ਜਾਂਦੇ, ਅੰਮ੍ਰਿਤਸਰ ਲੈ ਕੇ ਜਾਂਦੇ ਆ?
ਨਹੀਂ ਨਹੀਂ, ਇੱਥੇ ਥਿੰਦ ਤੇ ਲੈ ਕੇ ਜਾਈਦਾ ਜੀ।
ਅੱਛਾ, ਥਿੰਦ ਲੈ ਕੇ ਜਾਂਦੇ।
ਇੱਥੇ ਇੱਥੇ ਹੋਇਆ ਨਾ ਇਹਨਾਂ ਦਾ ਆਪਰੇਸ਼ਨ, ਪੈਰ ਵੀ ਇੱਥੇ ਕੱਟੇ ਆ ਤੇ ਬਾਂਹ ਵੀ।
ਅੱਛਾ। ਅੱਛਾ, ਇੱਥੇ ਹੀ ਕੱਟੇ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਠੀਕ ਹੈ।
ਹੋਰ ਹਸਪਤਾਲਾਂ 'ਚ ਬੜਿਆਂ 'ਚੋਂ ਆਏ ਤੇ ਕੋਈ ਕਰਦਾ ਨਹੀਂ ਸੀ, ਲਾਰੇ ਲਾਈ ਜਾਂਦੇ ਸੀ। ਤੇ ਇਹ ਵਿਚਾਰੀ ਇਸ ਤਰ੍ਹਾਂ ਪਈ ਤੇ ਬਹੁਤ ਦੁਖੀ ਸੀ, ਤੇ ਫਿਰ ਲੱਕ ਦੇ ਵਿੱਚ ਜ਼ਖਮ ਵੀ ਹੋ ਗਏ ਸੀ।
ਹਾਂ ਹਾਂ। ਵੇਖੋ ਪੈਣਾ ਪੈਣਾ ਕਿ ਨਹੀਂ ਜੀ?
ਤੇ ਉਹ ਤੇ
ਪੈਣਾ ਪੈਣਾ ਹੋ ਗਿਆ।
ਵੇਖੋ ਹਰ ਵਕਤ ਪੈਣਾ ਬੜਾ ਔਖਾ।
ਹਾਂਜੀ, ਫਿਰ ਅਸੀਂ ਇਸ ਤਰ੍ਹਾਂ ਕਰ ਕਰਾ ਕੇ ਪੈਸੇ ਤੇ ਫਿਰ ਤਿੰਨ ਨੂੰ ਆਖਿਆ ਤੇ ਇਹਨਾਂ ਨੇ ਫਿਰ ਪ੍ਰਾਈਵੇਟ ਇਹ ਹਸਪਤਾਲ ਇਹਨਾਂ ਨੇ ਕੀਤਾ ਫਿਰ।
ਠੀਕ ਹੈ।
ਹਾਂ
ਇੱਕ ਵੀਰ ਜੀ ਪੰਜ ਸਾਲ ਹੋ ਗਏ ਆ ਵਿਚਾਰੀ ਦਾ ਲੱਤਾਂ ਇਸ ਤਰ੍ਹਾਂ ਹੀ ਆ, ਮੁੜ ਕੇ ਸਿੱਧੀਆਂ
ਹਾਂ
ਅੱਛਾ, ਸਿੱਧੀਆਂ ਨੀ ਹੁੰਦੀਆਂ,
ਨਹੀਂ ਹੁੰਦੀਆਂ, ਸਿੱਧੀਆਂ ਨਹੀਂ ਹੁੰਦੀਆਂ। ਬਹੁਤ ਕੰਮ ਆ, ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ, ਭੈਣ ਦਾ
ਆ ਗੋਡੇ ਨਹੀਂ ਸਿੱਧੇ ਹੁੰਦੇ ਵਿਚਾਰੀ ਦੇ
ਬਸ
ਭੈਣ ਦੀ ਹੈਲਪ ਕੀਤੀ
ਜੇ ਵੀ।
ਐਂ ਹੀ ਰਹਿਣੇ ਆ।
ਜਾਣ।
ਹਾਂਜੀ,
ਵੀਰੋ, ਭੈਣ ਦੀ ਹੈਲਪ ਕਰੋ, ਕੋਈ ਦੋ ਚਾਰ ਸੌ ਪੰਜ ਸੌ ਹਜ਼ਾਰ ਨਾਲ ਕੋਈ ਫਰਕ ਨਹੀਂ ਪੈਂਦਾ।
ਪਹਿਲਾਂ ਵੀ ਇੰਝ ਹੀ ਰਹਿੰਦੇ ਸੀ ਤੇ ਉਧਰ ਵੀ ਅਸੀਂ ਤਲਾ
ਨਹੀਂ, ਜਦੋਂ ਉਹਨਾਂ ਨੂੰ ਇਨਫੈਕਸ਼ਨ ਹੋਈ ਆ ਉਦੋਂ ਰਹਿਣ ਲੱਗੇ।
ਨਹੀਂ, ਪਹਿਲਾਂ ਤਾਂ ਤੁਰੀ ਫਿਰਦੀ ਸੀ, ਆ ਹੁਣ ਜਦੋਂ ਹੋਏ ਆ।
ਹਾਂ, ਅੱਛਾ, ਠੀਕ ਆ।
ਹਾਂ ਹਾਂਜੀ,
ਆਹ ਇਹ ਜਿਹੜੀ ਮੰਮੀ ਦੇ ਮਦਰ ਵਾ, ਆ ਮਤਲਬ ਤੇਲ ਤੂਲ ਲਾਉਂਦੇ ਆ, ਪਰ ਆਹ ਲੱਤਾਂ ਇੱਦਾਂ ਹੀ ਰਹਿੰਦੀਆਂ, ਜਾਂ ਐਨੂੰ ਹੋ ਜਾਂਦੀਆਂ ਜਾਂ ਸਿੱਧੀਆਂ ਨਹੀਂ ਹੁੰਦੀਆਂ।
ਇਹ ਥਕਾਵਟ ਨਹੀਂ ਹੁੰਦੀ ਤੈਨੂੰ?
ਮਾਲਸ਼ ਮੁਲਸ਼ ਕਰ
ਹੁੰਦੀ ਨਾ?
ਹੁੰਦੀ ਹੈ ਪ- ਪਰ ਵਿਚਾਰੀ ਫਿਰ
ਵਿਚਾਰੀ ਕੋ ਬੋਲਿਆ ਹੀ ਬਹੁਤ ਘੱਟ ਜਾਂਦਾ ਵਾ।
ਹਾਂ,
ਤੇ ਵੀਰਾਂ ਨੂੰ ਬੇਨਤੀ ਕੀਤੀ, ਕੋਈ ਫਰਕ ਨਹੀਂ ਪੈਂਦਾ, ਹਜ਼ਾਰ ਦੋ ਹਜ਼ਾਰ ਜਿਹੜੇ ਵੀਰ ਆ, ਆਪਣੀ ਹੈਲਪ ਕਰੀਏ ਤਾਂ ਵੀਰ ਸੰਦੀਪ ਨੂੰ ਕਿਹਾ ਤਾਂ ਆਪਣੇ ਜ਼ਰੂਰ
ਚਲੋ ਕੋਈ ਗੱਲ ਨਹੀਂ ਜੀ, ਕੋਈ ਨਹੀਂ, ਆਪਣੇ ਭੈਣ ਭਰਾ ਬਹੁਤ ਆ, ਏਡੀ ਨਹੀਂ ਗੱਲ ਕੀ।
ਵਪਾਰੀ ਭਰਾ, ਵਪਾਰੀ ਭਰਾ।
ਤੇ ਬਾਕੀ ਵਪਾਰੀ ਸਾਹਿਬ ਨੂੰ ਬੇਨਤੀ ਬਹੁਤ ਆ, ਬਾਕੀ ਉਹਨਾਂ ਨੂੰ ਵੀ ਪਤਾ ਹੀ ਆ ਆਪਾਂ ਨੂੰ ਜੋ ਵੀਡੀਓ ਵੇਖ ਲਈ, ਏਡੇ ਹੈ ਨਹੀਂ, ਬੜੇ ਦਿਆਲੂ ਲੋਕ ਆ ਬਹੁਤ।
ਵਪਾਰੀ ਵਪਾਰੀ ਸਾਹਿਬਾਂ ਨੂੰ ਬੇਨਤੀ ਹੈ। ਹਾਂਜੀ
ਬੜੇ ਦਿਆਲੂ ਬੈਠੇ ਜੀ ਬਹੁਤ।
ਹਾਂ, ਇਹ ਬੜਾ ਇਹ ਦੁਨੀਆ 'ਚ ਏਡੀ ਨਹੀਂ ਗੱਲ ਕੀ, ਠੀਕ ਹੈ ਨਾ? ਤੇ ਬਾਕੀ ਤੁਸੀਂ ਕੀ ਲੈ ਕੇ ਜੀ ਅੱਜ ਵੇਖੀ ਤੁਹਾਨੂੰ?
ਵੀਰ ਜੀ, ਅਸੀਂ ਬੈੱਡ ਲੈ ਕੇ ਆਏ ਜੀ।
ਇਹ ਲਓ ਜੀ, ਵਿਚਾਰੇ ਘਰ ਦੀ ਵੀ ਹਾਲਤ ਬਹੁਤ ਮਾੜੀ ਆ, ਠੀਕ ਹੈ ਨਾ? ਤੇ ਇੱਕੋ ਹੀ ਕਮਰਾ। ਤੇ ਆਜੋ ਬਾਕੀ ਬਾਈ ਅਹ, ਸਮਾਨ ਲੈ ਕੇ ਆਏ ਆ।
ਭਾਈ ਬਾਥਰੂਮ ਨਹੀਂ ਹੈਗਾ ਵਿਚਾਰਿਆਂ ਘਰੇ, ਬਾਥਰੂਮ ਨਹੀਂ ਹੈਗਾ, ਲੈਟਰਿਨ ਵੀ ਗੁਆਂਢੀਆਂ ਕਰੀ ਜਾਂਦੇ ਆ ਜੀ, ਲੈਟਰਿਨ ਵੀ ਗੁਆਂਢੀਆਂ ਕਰੀ ਜਾਂਦੇ ਆ, ਬਹੁਤ ਬੁਰਾ ਹਾਲ ਜੀ।
ਹਾਂਜੀ, ਬਾਥਰੂਮ ਵੀ ਹੈ ਨਹੀਂ ਬਿਲਕੁਲ ਜੀ। ਹਾਂਜੀ, ਓਹੋ,
ਚਲੋ ਆਪਾਂ ਵਪਾਰੀ ਸਾਹਿਬਾਂ ਨੂੰ ਬੇਨਤੀ ਕੀਤੀ, ਵਪਾਰੀ ਸਾਹਿਬਾਂ ਨੇ ਸਾਡੀ ਚਲੋ ਹੈਲਪ ਕੀਤੀ ਆ, ਸਮਾਨ ਆਇਆ ਵਾ, ਚਲੋ ਅਸੀਂ ਤੇ ਜਰੀਆ ਬਣੇ ਆ।
ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ। ਆ ਆ ਸਮਾਨ ਲੈ ਕੇ ਆਏ।
ਹਾਂਜੀ, ਠੀਕ ਹੈ, ਅਸੀਂ ਤੇ ਭਾਜੀ ਇੱਕ ਜਰੀਆ ਬਣੇ ਆ ਤੇ ਹਾਂਜੀ ਅਸੀਂ ਸੇਵਾ ਕੀਤੀ ਆ।
ਨਹੀਂ ਨਹੀਂ, ਚਲੋ ਵੇਖੋ ਜੀ, ਪਰਮਾਤਮਾ ਪਤਾ ਹੀ ਕਿੰਨਾ ਕੁ ਦੇਣਾ ਤੁਹਾਨੂੰ, ਏਡੀ ਨਹੀਂ ਗੱਲ ਹੈਗੀ, ਠੀਕ ਹੈ।
ਹਾਂਜੀ,
ਚਲੋ ਲਾ ਲਓ ਸਮਾਨ ਲਾ ਲਓ।
ਅਸੀਂ ਅਸੀਂ ਦੇਣ ਜੋਗੇ ਕੁਛ ਨਹੀਂ ਆ, ਬਸ ਅਸੀਂ ਸੇਵਾ ਕੀਤੀ ਵੀਰਾਂ ਨੇ ਬਹੁਤ, ਇੱਕ ਤੁਹਾਡੀ ਬਹੁਤ ਮਿਹਰਬਾਨੀ ਤੁਸੀਂ ਆਏ ਜੀ।
ਹਾਂਜੀ ਹਾਂਜੀ, ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ।
ਲੋ ਜਾ ਪੱਤਾ ਲਾ।
ਪਤਾ ਲਾ।
ਹਾਂਜੀ, ਸਾਨੂੰ ਚਾਰ ਸਾਲ ਹੋ ਗਏ ਲੈ ਕੇ ਤੁਰਿਆ ਫਿਰਦਿਆਂ। ਸਾਡਾ ਤੇ ਘਰ ਵੀ ਗਹਿਣੇ, ਜੋ ਖੱਟੀ ਕਮਾਈ, ਹਾਂਜੀ, ਜੋ ਪਸ਼ੂ ਡੰਗਰ, ਜੋ ਗਹਿਣਾ ਗੱਟਾ ਸਾਰਾ ਵਿਕ ਗਿਆ।
ਅੱਛਾ, ਘਰ ਵੀ ਗਹਿਣੇ ਜੀ? ਵੇਖੋ ਮਾਂ ਮਾਂ ਹੀ ਹੁੰਦੀ ਹੈ ਕਿ ਨਹੀਂ ਜੀ?
ਮਾਂ ਮਾਂ ਹੀ ਹੁੰਦੀ ਹੈ।
ਤੇ ਕਿਤੇ ਵਿਚਾਰੀ ਦਾ ਹੁੰਦਾ ਗਾਂਹ ਵਿਆਹ ਦਾ ਟਾਈਮ ਆਣਾ ਸੀ, ਹਨਾ ਜੀ?
ਵਿਆਹ ਦਾ ਵਿਆਹ ਦਾ ਟਾਈਮ
ਤੇ ਹੁਣ ਇਹ ਵਿਚਾਰੀ ਮੰਜੇ ਤੇ ਪਈ ਆ।
ਮੰਜੇ ਤੇ ਪਈ ਆ।
ਵੀਰ ਜੀ ਜ਼ਿੰਦਗੀ ਬਰਬਾਦ ਹੋ ਗਈ ਕੁੜੀ ਦੀ, ਬਰਬਾਦ ਹੋ ਗਈ ਜ਼ਿੰਦਗੀ ਵੀਰ ਜੀ।
ਹਾਂਜੀ, ਹਾਂ,
ਆਹ ਲੱਤਾਂ ਦੋਵੇਂ ਗਈਆਂ, ਬਾਂਹ ਵੀ ਗਈ।
ਕਿਉਂਕਿ ਇੱਕ ਧੀ ਦਾ ਜਿਹੜਾ ਦੁੱਖ ਆ ਸਭ ਤੋਂ ਜ਼ਿਆਦਾ ਮਾਣ ਹੁੰਦਾ।
ਬਿਲਕੁਲ। ਚਲੋ ਕੋਈ ਨਹੀਂ ਜੀ, ਰੋ ਨਾ, ਕੋਈ ਨਹੀਂ, ਬਾਕੀ ਕਰਮਾਂ ਦੀ ਗੱਲ ਹੈ ਜੀ ਇਹ, ਠੀਕ ਹੈ ਨਾ?
ਕਰਮਾਂ ਦੀ।
ਇਹ ਜੋ ਪਰਮਾਤਮਾ ਲਿਖਦਾ ਹੋਣਾ ਹੀ ਹੋਣਾ, ਹੈ ਨਾ ਜੀ ਬਾਈ ਜੀ?
ਹਾਂ, ਉਹੀ ਹੋਣਾ।
ਤੇ ਵੇਖੋ ਤੁਸੀਂ ਮੇਨ ਗੱਲ ਵੇਖੋ, ਬਾਈ ਜੀ ਹੁਣੀ ਆਏ ਆ, ਇਹ ਬਾਈ ਜੀ ਆਪਾਂ ਤੁਸੀਂ ਬੁੱਢੇ ਬਾਬਾ ਬੁੱਢੇ ਜੀ ਦੇ?
ਹਾਂਜੀ, ਮੇਰਾ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਬਾ ਬੁੱਢਾ ਸਾਹਿਬ ਦੇ ਲਾਗੇ ਆਪਣਾ ਪਿੰਡ ਮੂਸੇ ਆ ਜੀ, ਤੇ ਆਪਣਾ ਵੀਰ ਗਰਲਾਲ ਹੈ, ਇਹ ਆਪਣਾ ਦੋਸਤ ਆ, ਇਹ ਵਪਾਰ ਕਰਦਾ ਵੀਰ।
ਹਾਂਜੀ, ਮੂਸੇ। ਹਾਂਜੀ, ਅੱਛਾ ਬਾਈ, ਮੱਝਾਂ ਕੰਮ ਵਪਾਰ,
ਹਾਂ, ਵੱਡੇ ਭਾ- ਹਾਂਜੀ, ਇਹ ਵੱਡੇ
ਹਾਂਜੀ
ਠੀਕ ਆ।
ਭਾਜੀ ਵੀ ਨਾਲ ਇਹਨਾਂ ਦੇ ਵਪਾਰ ਕਰਦੇ ਆ।
ਹਾਂਜੀ ਹਾਂਜੀ
ਇਹ ਦੋਵਾਂ ਦਾ ਰਾਬਤਾ, ਇਹਨਾਂ ਉਹਨਾਂ ਨੂੰ ਵੀਡੀਓ ਸੈਂਡ ਕੀਤੀ ਤੇ ਇਹਨਾਂ ਮੈਨੂੰ ਵੀਡੀਓ ਸੈਂਡ ਕੀਤੀ ਵੀ ਸੋਨੂੰ ਇੱਕ ਤੈਨੂੰ ਵੀਡੀਓ ਸੈਂਡ ਕਰਨ ਲੱਗਾ ਯਾਰ, ਆਪਾਂ ਹੈਲਪ ਕਰਨੀ ਹੈ।
ਹੂੰ ਹੂੰ ਹੂੰ।
ਤੇ ਮੈਂ ਕਿਹਾ ਵੀ ਕਰੋ। ਇਹਨਾਂ ਮੈਨੂੰ ਵੀਡੀਓ ਸੈਂਡ ਕੀਤੀ, ਚਲੋ ਵੇਖ ਕੇ ਬੜਾ ਦੁੱਖ ਆਇਆ, ਬਹੁਤ ਜ਼ਿਆਦਾ ਦੁੱਖ ਆਇਆ। ਤੇ ਮੈਂ ਗਰਲਾਲ ਵੀਰ ਨੂੰ ਕਿਹਾ, ਮੈਂ ਕਿਹਾ ਗਰਲਾਲ ਵੀਰ ਵੀ ਆਪਾਂ ਹੈਲਪ ਕਰ ਜ਼ਰੂਰ ਕਰੀਏ, ਆਪਾਂ ਜਿੰਨੀ ਵੀ ਹੋ ਸਕਦੀ ਹੈ ਆਪਣੇ ਤੋਂ ਉਨੀ ਕਰੀਏ।
ਹਾਂ ਹਾਂ।
ਤੇ ਇਹਨਾਂ ਵੀਰ ਜੀ ਉਹਨਾਂ ਦਾ ਦੋਨਾਂ ਦਾ ਵਪਾਰ ਦਾ ਕੰਮ ਹੈ, ਮੇਰਾ ਵੀਰ ਜੀ ਸਾਊਂਡ ਦਾ ਕੰਮ ਹੈ, ਡੀਜੇ ਸਾਊਂਡ ਦਾ ਕੰਮ ਹੈ। ਤੇ ਚਲੋ ਅਸੀਂ ਜੋ ਵੀ ਤਿਲ ਫੁੱਲ ਸਾਡੇ ਭਰਾਵਾਂ ਤੋਂ ਜੋ ਵੀ ਇਕੱਠਾ ਹੋਇਆ, ਅਸੀਂ ਇਕੱਠਾ ਕਰਕੇ ਤੇ ਵੀਰ ਜੀ ਹੋਣੀ ਹੋ ਕੇ ਗਏ ਸੀ।
ਆ ਜਿੰਨਾ ਕਿ ਵੀ ਬਿਲਕੁਲ
ਇਹ ਕਹਿੰਦੇ ਯਾਰ ਗੁੜੀਆ ਨੂੰ ਫਰਨੀਚਰ ਤੋਂ ਬੜੀ ਔਖੀ ਆ, ਵੀ ਜਾਣੀ ਕਿ ਬਹਿਣ ਸੌਣ ਦਾ ਤੋਂ ਔਖਾ ਹੈ। ਫਿਰ ਅਸੀਂ ਜਿੰਨਾ ਵੀ ਹੈਗਾ ਤਿਲ ਫੁੱਲ ਇਕੱਠਾ ਕਰਕੇ ਤੇ ਇਹਨਾਂ ਨੂੰ ਫਰਨੀਚਰ ਲਿਆ ਕੇ ਦਿੱਤਾ ਜੀ ਅੱਜ। ਤੇ ਅਸੀਂ ਇਹੀ ਬੇਨਤੀ ਕਰਦੇ ਹਾਂ ਹਰ ਕਿਸੇ ਅੱਗੇ ਵੀ ਗੁੜੀਆ ਦੀ ਹੈਲਪ ਕੀਤੀ ਜਾਵੇ। ਇਹ ਨਹੀਂ ਅਸੀਂ ਕਹਿੰਦੇ ਵੀ ਕੋਈ ਹਜ਼ਾਰ ਹੀ ਦੇਵੇ, ਦੋ ਹਜ਼ਾਰ ਹੀ ਦੇਵੇ, ਜੇ ਕਹੇ ਤਾਂ ਸੌ ਸਰਦਾ ਤੇ ਸੌ ਦੇ ਦੇ, ਜੇ ਕਹੇ ਤਾਂ ਦੋ ਸੌ, ਦੋ ਸੌ ਦੇ ਦੇ, ਇਹ ਹੈਲਪ ਜ਼ਰੂਰ ਕਰੋ।
ਆ ਬਿਲਕੁਲ ਜਿੰਨੀ ਕਿਸੇ ਮਜਾਤ ਆ ਜੀ। ਆ ਵੇਖੋ ਬਾਈ ਨੇ ਆ ਬਾਈ ਜੀ ਹੁਣ ਵਪਾਰ ਦਾ ਕੰਮ ਕਰਦੇ ਆ, ਤੇ ਮੇਰੇ ਵਪਾਰਾਂ ਜਿਹੜੇ ਵਪਾਰੀ ਭਰਾ ਵਾ ਉਹਨਾਂ ਨੂੰ ਬੇਨਤੀ ਹੈ ਇਹੀ ਕਿ ਭਾਈ ਤੁਸੀਂ ਵੀ ਮਤਲਬ ਕਿ ਇਹਨੂੰ ਇਗਨੋਰ ਨਾ ਕਰਿਆ ਵੀਡੀਓ ਨੂੰ, ਕਿ ਜਿੰਨੀ ਸ਼ਰਧਾ ਪਾ ਦਿਓ ਕਿ ਨਹੀਂ ਜੀ।
ਪਾ ਦਿਓ ਜੀ, ਪਾ
ਤੇ ਬਾਈ ਦਾ ਨੰਬਰ ਤੇ ਜਾਊ ਬਾਕੀ ਬਾਈ ਜੀ ਜਿੰਨੇ ਮੇਰੀ ਜਿੰਨੀ ਮੇਰੀ ਗੁੰਜਾਇਸ਼ ਆ, ਕਹਿੰਦੇ ਜੀ।
ਹਾਂਜੀ,
ਤੇ ਚਲੋ ਆ ਮੇਰੇ ਵੱਲੋਂ ਬਾਈ ਜੀ ਦੋ ਹਜ਼ਾਰ ਰੁਪਈਆ। ਤੇ ਬਾਕੀ ਕਿ ਮੈਂ ਇੱਕ ਹੋਰ ਵਾਅਦਾ ਕਰਦਾ, ਜਿੰਨੇ ਤੁਹਾਡੇ ਵੀਡੀਓ ਮੈਨੂੰ ਪੈਸੇ ਆਣਗੇ, ਠੀਕ ਹੈ ਜੀ, ਉਹ ਮੈਂ ਤੁਹਾਨੂੰ ਦੇ ਕੇ ਜਾਊਂਗਾ।
ਬਹੁਤ ਮਿਹਰਬਾਨੀ ਜੀ। ਹਾਂਜੀ ਹਾਂਜੀ।
ਤੇ ਬਾਕੀ ਜਿੰਨੇ ਵੀ ਮੇਰੇ ਵਪਾਰੀ ਆ, ਜਿਹੜੇ ਮੇਰੇ ਕੋਲ ਜਿੰਨੇ ਵੀ ਜਿੰਨੇ ਵੀ ਜੋਗਾ ਹੋਇਆ ਮੈਂ ਕਹਿੰਦੀ ਉਹ ਜਿੰਨੇ ਪੈਸੇ ਆਣਗੇ ਤੇ ਚਲੋ ਬਸ ਸਾਡੇ ਬਾਈ ਜੀ ਤੁਹਾਨੂੰ ਪਤਾ ਕਈ ਇਹੋ ਜਿਹੇ ਬੰਦੇ ਆ ਕਿ ਉਹ ਮਤਲਬ ਕਿ ਬਸ ਬੜੇ ਦਿਆਲੂ ਹਨਾ।
ਜੋਗਾ ਬੜੇ ਬੜੇ ਦਿਆਲੂ ਬੈਠੇ, ਬੜੇ ਦਿਆਲੂ ਨੇ।
ਇਹਨਾਂ ਦਾ ਆਪਾਂ ਭਾਈ ਅਕਾਊਂਟ ਨੰਬਰ ਹੀ ਦੇ ਦਾਂਗੇ, ਆਪਾਂ ਅਕਾਊਂਟ ਨੰਬਰ ਦੇ ਦਾਂਗੇ।
ਹਾਂ ਹਾਂ, ਤੇ ਜਿਹੜਾ ਅਕਾਊਂਟ ਨੰਬਰ ਬਾਈ ਜੀ ਦਾ ਹੋਊਗਾ, ਤੇ ਕੋਈ ਨਾ ਇਹਨਾਂ ਨਾ ਮੇਰਾ,
ਹਾਂਜੀ ਹਾਂਜੀ।
ਨਾ ਕਿਸੇ ਦਾ ਨਹੀਂ ਹੋਗਾ।
ਕਿਸੇ ਦਾ ਵੀ ਹੈ ਨਹੀਂ, ਤੇ ਮੋਬਾਈਲ ਨੰਬਰ ਵੀ ਇਹਨਾਂ ਦਾ ਹੋਊਗਾ।
ਮੋਬਾਈਲ ਨੰਬਰ ਵੀ ਜੀ ਇਹਨਾਂ ਦਾ ਹੋਗਾ।
ਵੀਰ ਜੀ, ਇੱਕ ਹੋਰ ਗੱਲ, ਅਸੀਂ ਲੈ ਕੇ ਆਏ ਹਾਂ ਜਦੋਂ ਫਰਨੀਚਰ ਨਾ ਪੱਟੀ ਸਾਹਿਬ ਤੋਂ, ਭਾਜੀ ਸਾਡੇ ਕੋਲ ਪੈਸੇ ਥੋੜੇ ਸੀ ਤੇ ਸਾਡੇ ਕੋਲ ਦੋ ਹਜ਼ਾਰ ਰੁਪਇਆ ਮੰਗਦਾ ਕਿਰਾਇਆ।
ਹਾਂਜੀ ਹਾਂਜੀ ਹਾਂਜੀ
ਇਹ ਵੀਰ ਦਾ ਬਹੁਤ ਧੰਨਵਾਦ, ਇਹ ਵੀਰ ਤੇਲ ਤੇ ਸਾਨੂੰ ਲੈ ਕੇ ਆਇਆ।
ਹਾਂਜੀ। ਲੈ ਲੈ ਜੀ ਵੇਖਿਓ,
ਹਾਂਜੀ, ਵੇਖੋ ਇਨਸਾਨੀਅਤ ਜੀਂਦੀ ਆ। ਤੇ ਵੀਰ ਜੀ ਹੱਥ ਜੋੜ ਕੇ ਬੇਨਤੀ ਆ, ਆ ਵੀਰ ਨਾਲ ਭਲਾ ਕੀਤਾ ਜਾਵੇ, ਆ ਭੈਣ ਦੀ ਜ਼ਿੰਦਗੀ ਬਰਬਾਦ ਹੋ ਗਈ ਆ ਤੇ ਪੰਜ ਸੱਤ ਲੱਖ ਰੁਪਇਆ ਕਰਜ਼ਾ ਚੜ ਗਿਆ ਇਹਨਾਂ ਤੇ।
ਬਿਲਕੁਲ। ਚਲੋ
ਕੋਈ ਵੀਰ ਪੰਜ ਸੌ ਹਜ਼ਾਰ ਵ- ਵਪਾਰੀ ਜਿਹੜੇ ਵਪਾਰੀ ਸਭਨਾਂ ਨੂੰ ਬੇਨਤੀ ਕੀਤੀ ਜਾਂਦੀ ਆ।
ਬਾਕੀ ਐਨ ਆਰ I ਭਰਾਵਾਂ ਨੂੰ ਬਾਹਲੀ ਜ਼ਿਆਦਾ ਬੇਨਤੀ ਆ ਕਿ ਤੁਹਾਨੂੰ ਕੋਈ ਫਰਕ ਨਹੀਂ ਪੈਣਾ ਹਨਾ, ਕੋਈ ਦੋ ਚਾਰ ਹਜ਼ਾਰ ਤੁਸੀਂ ਮਦਦ ਜ਼ਰੂਰ ਕਰੋ, ਠੀਕ ਹੈ ਨਾ।
ਹਾਂਜੀ।
ਤੇ ਬਾਈ ਜੀ ਤੁਸੀਂ ਨੰਬਰ ਆਪਣਾ ਬੋਲੋ।
ਅਠਾਨਵੇਂ ਸੱਤ ਸੌ ਅਠਾਈ ਇਕਹੱਤਰ ਪੰਜ ਸੌ ਛੇ,
ਉੱਚੀ
ਅਠਾਨਵੇਂ ਸੱਤ ਸੌ ਅਠਾਈ ਇਕਹੱਤਰ ਪੰਜ ਸੌ ਛੇ।
ਇਕਹੱਤਰ ਪੰਜ ਸੌ ਛੇ।
ਇਹਦੇ ਨਾਲ ਗੂਗਲ ਪੇ ਚੱਲਦਾ ਤੁਹਾਡਾ?
ਨਹੀਂ, ਗੂਗਲ ਪੇ ਨਹੀਂ।
ਅੱਛਾ, ਨਹੀਂ ਚੱਲਦਾ।
ਹਾਂਜੀ, ਇਹ ਖਾਤਾ ਹੈ।
ਖਾਤਾ ਨੰਬਰ ਬਾਅਦ ਚ ਦੇ ਦਿਓ ਤੁਸੀਂ, ਬਾਅਦ ਚ ਦੇ ਦਿਓ।
ਅੱਛਾ, ਖਾਤਾ ਨੰਬਰ ਆ, ਚਲੋ ਖਾਤਾ ਨੰਬਰ
ਨੰਬਰ ਫੇਰ ਰਿਪੀਟ ਕਰ ਦਿਓ, ਨੰਬਰ ਰਿਪੀਟ ਕਰ ਦਿਓ ਫੇਰ ਨੰਬਰ।
ਨਾ ਅਟੈਚਮੈਂਟ ਕਰਦੇ ਕੋਈ ਨਹੀਂ।
ਖਾਤਾ ਨੰਬਰ ਰਿਪੀਟ ਕਰ ਦੂੰਗਾ, ਠੀਕ ਹੈ ਜੀ।
ਹਾਂ,
ਤੇ ਬਾਕੀ ਜੋ ਤੁਸੀਂ ਉਹਨੂੰ ਕਹਿਣਾ ਹੋਰ ਵੇਖ ਲਓ ਜੀ ਕੁਝ ਕਹਿਣਾ।
ਵੀਰ ਜੀ, ਮੈਂ ਵਪਾਰੀ ਸਭਾ ਨੂੰ ਇਹੋ ਬੇਨਤੀ ਕਰਦਾ, ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ, ਦੋ ਹਜ਼ਾਰ, ਹਜ਼ਾਰ, ਪੰਜ ਸੌ, ਜਿੰਨੀ ਤੁਹਾਡੀ ਸ਼ਰਧਾ ਵਾ, ਇਹਨਾਂ ਦੀ ਹੈਲਪ ਕੀਤੀ ਜਾਵੇ। ਇਹ ਵਿਚਾਰੇ ਕਰਜ਼ੇ ਨਾਲ।
ਇੱਕ ਮੇਨ ਗੱਲ ਆ, ਆ ਬਾਈ ਹੋਣਾ ਨੇ ਮੈਨੂੰ ਗੱਲ ਦੱਸੀ ਸੀ ਇੱਕ ਕਿ ਇਹਨਾਂ ਪਿੰਡ ਦੇ ਸੀ ਬਾਈ ਜੀ, ਉਹ ਕੀ ਕੰਡਿਆਲੇ ਦੇ ਹਨਾ, ਇਹ ਲੱਤਾਂ ਖ- ਅਹ
ਹਾਂਜੀ, ਕੰਡਿਆਲੇ ਦੇ ਜੀ। ਹਾਂਜੀ ਹਾਂਜੀ ਹਾਂਜੀ, ਉਹਨਾਂ ਦੀ ਲੱਤ ਟੁੱਟ ਗਈ ਸੀ ਜੀ, ਤੇ ਮੇਰੇ ਪਿੰਡ ਦੇ ਕਹਿੰਦੇ ਕਿ ਉਹ ਮਤਲਬ ਜਿਹੜਾ ਬੰਦਾ ਉਹ ਸ਼ਰਾਬ ਪੀਂਦਾ ਵਾ ਤੇ ਪਿਓ ਦਾ ਜਿਹੜਾ ਮੁੰਡਾ ਦਾ ਚੋਰੀਆਂ ਕਰਦਾ ਵਾ।
ਹਾਂਜੀ ਹਾਂਜੀ। ਇਹ ਅੰਮ੍ਰਿਤਧਾਰੀ ਹੈ ਜੀ।
ਹਾਂਜੀ ਹਾਂਜੀ।
ਵੇਖੋ, ਇਹਨਾਂ ਨੇ ਆਪ ਉਹਨਾਂ ਨੂੰ ਜਿਹੜੇ ਖਰੋੜੇ ਨਹੀਂ, ਖਰੋੜੇ ਲਿਆ ਲਿਆ ਕੇ ਆਂਡੇ ਆਪ ਦਿੱਤੇ।
ਖਰੌੜੇ, ਹਾਂਜੀ, ਆਂਡੇ ਆਂਡੇ। ਹਾਂਜੀ, ਇੱਕ ਮਹੀਨੇ ਬੰਦਾ ਤਿਆਰ ਕਰਤਾ ਸੀ, ਇੱਕ ਮਹੀਨੇ 'ਚ।
ਵੇਖੋ ਕਿੱਡਾ, ਹਾਂ, ਇੱਕ ਮਿੰਟ, ਇਹ ਭਲਾ ਕਿੱਡਾ ਕੀਤਾ ਇਹਨਾਂ ਨੇ।
ਤੇ ਜਿਹੜੇ ਸਾਡੇ ਪਿੰਡ ਦੇ ਸੀ, ਉਹਨਾਂ ਨੇ ਕਿਹਾ ਕਿ ਇਹ ਬੰਦਾ ਤੇਰੇ ਪੈਸੇ ਖਾ ਗਿਆ।
ਲੈ ਵੇਖ ਲਓ, ਵੇਖੋ
ਦੱਸੋ, ਅਸੀਂ ਕਿਸੇ ਦਾ ਪੈਸਾ, ਭਾਈ ਦੱਸੋ, ਤੁਹਾਡੇ ਸਾਢੇ ਨੌ ਹਜ਼ਾਰ ਰੁਪਏ ਦੇ ਗਏ ਨੇ, ਅੱਜ ਇਹ ਚੌਦਾਂ ਹਜ਼ਾਰ ਰੁਪਏ ਉਹ ਵੀਡੀਓ ਤੋਂ ਬਣ ਗਿਆ।
ਨਹੀਂ ਨਹੀਂ ਨਹੀਂ, ਆਪ ਆਣ ਕੇ ਦੇ ਕੇ ਗਏ ਸਾਨੂੰ,
ਅੱਜ ਇਹ ਫਰਨੀਚਰ ਲੈਣ ਤਾਂ ਅਸੀਂ ਦੋ ਚਾਰ ਹਜ਼ਾਰ ਕੋਲੋਂ ਪਾਇਆ, ਅਸੀਂ ਕਿਸੇ ਦਾ ਪੈਸਾ ਖਵਾਵੇ ਨਾ।
ਵੇਖੋ ਪਤਾ ਗੱਲ ਕੀ ਆ,
ਸਾਨੂੰ ਕਿਹੜਾ ਪਤਾ ਸੀ।
ਹਾਂਜੀ ਹਾਂਜੀ
ਜੋ ਕੋਈ ਹੈਲਪ ਬੰਦਾ ਕਰਨਾ ਚਾਹੁੰਦਾ ਉਹ ਇਹੋ ਜਿਹੀ ਗੱਲ ਨਾ ਕਰਿਆ ਕਰੋ, ਗਾਂਹ ਨੂੰ ਠੇਸ ਪਹੁੰਚੇ, ਠੀਕ ਹੈ ਨਾ।
ਹਾਂਜੀ ਹਾਂਜੀ
ਤੇ ਮੇਨ ਦਾ ਗੱਲ ਆ, ਇੱਕ ਬੰਦਾ ਨਾ ਅੰਮ੍ਰਿਤ ਛਕ ਕੇ ਵੀ ਨਾ ਮੀਟ ਆਂਡੇ ਨੂੰ ਹੱਥ ਲੈ ਕੇ ਉਹਨੂੰ ਲੈ ਕੇ ਬਣਾ ਕੇ ਖਵਾਣੇ,
ਖਵਾਣਾ ਬੜੀ
ਹਾਂਜੀ ਹਾਂਜੀ।
ਸਹੀ ਹੈ ਬਾਈ ਜੀ ਕਿ ਨਹੀਂ?
ਬੜੀ ਬੜੀ ਤਗੜੀ ਗੱਲ,
ਤੇ ਬਹੁਤ ਇਹਦੇ ਬਹੁਤ ਬਹਾਦਰੀ ਗੱਲ ਹੈ ਜੀ ਇਹ, ਠੀਕ ਹੈ ਨਾ।
ਬੜੀ ਤਗੜੀ ਗੱਲ।
ਪਰ ਚੰਗਾ ਨਹੀਂ ਲੱਗਦਾ ਬਾਅਦ ਚ ਕਿਸੇ ਨੂੰ ਕਹਿ ਦੇਣਾ ਕੋਈ ਪੈ ਕੀ ਪੈਸੇ ਖਾ ਜਾਊਗਾ, ਕਿੰਨੇ ਕੇ ਖਾ ਜਾਊਗਾ ਜੀ, ਹੈ?
ਠੀਕ ਹੈ ਜੀ।
ਪਰ ਨਹੀਂ, ਇਹ ਗਲਤ ਗੱਲ ਆ।
ਭਾਜੀ, ਜੇ ਜੇ ਕੋਈ ਇਹੋ ਜਿਹਾ ਪੈਸਾ ਖਾਂਦਾ, ਦੂ ਦੂਣੇ ਨਿਕਲਦੇ, ਜੇ ਕੋਈ ਇਹੋ ਜਿਹਾ ਪੈਸਾ ਖਾਂਦਾ, ਰੱਬ
ਬਾਕੀ ਇਹ
ਆ ਬਾਈ ਜੀ ਹੁਣ ਨਾ ਇਹਨਾਂ ਨੂੰ ਮੈਂ ਦਸ ਦਿਨ ਹੋ ਗਏ ਆ, ਤੇ ਇਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਬਾਈ ਜੀ
ਖਵਾਵੇ ਨਾ। ਹਾਂਜੀ, ਕਿੰਨੇ ਫੋਨ?
ਨਹੀਂ ਆ ਬੰਦਾ ਤੇ ਕਹਿੰਦੇ ਆਪਾਂ ਰੋਕ ਕੇ ਜਾਵਾਂਗੇ।
ਕੋਈ ਗੱਲ ਨਹੀਂ, ਹਾਂ ਤੇ ਆਪਾਂ ਬਣਾਵਾਂਗੇ, ਜ਼ਰੂਰ ਬਣਾਵਾਂਗੇ। ਪਰ ਮੈਂ ਕਿਹਾ ਜੇ ਤੁਸੀਂ ਤਰਨ ਤਾਰਨ ਆ ਸਕਦੇ, ਮੈਂ ਤਾਂ ਵੀਹ ਪੱਚੀ ਕਿਲੋਮੀਟਰ ਤੋਂ ਆ, ਤੇ ਮੈਂ ਤਾਂ ਮਿੰਟੋ ਮਿੰਟ ਆਇਆ, ਤੁਸੀਂ ਤਾਂ ਸੱਤਰ ਅੱਸੀ ਕਿਲੋਮੀਟਰ ਤੋਂ ਆ ਸਕਦੇ ਆ, ਤੇ ਮੈਨੂੰ ਕੀ
ਹਾਂਜੀ,
ਬਾਕੀ ਜੀ ਇਹਦੇ ਵਿੱਚ ਸਾਡਾ ਕੋਈ ਨੰਬਰ ਨਹੀਂ ਹੈਗਾ, ਇਹਦੇ ਵਿੱਚ ਸਿੱਧਾ ਇਹਨਾਂ ਦਾ ਵੀਰ ਜੀ ਹੋਣਾ ਦਾ ਨੰਬਰ ਹੈ, ਵੀਰ ਜੀ ਹੋਣਾ ਨਾਲ ਕਨੈਕਟ ਕਰੋ।
ਹੋਇਆ? ਬਿਲਕੁਲ ਇਹਨਾਂ ਨੇ ਕੰਟੈਕਟ ਕਰਾਇਆ ਜੇ।
ਹਾਂ ਹਾਂਜੀ,
ਇਹ ਘਰੇ ਵੀ ਮੇਰੇ ਪਿੰਡ ਕਿਹੜਾ ਜੀ,
ਸੂਦਾਂ ਜੀ।
ਸੂਦਾ
ਸੂਦਾ
ਸੂਦਾ ਪਿੰਡ ਜੀ,
ਸੂਦਾ।
ਤੇ ਮੋਗਾ ਰੋਡ ਤੇ ਆ ਜੀ, ਮਤਲਬ ਮਖੂ ਸ਼ਹਿਰ ਵਿੱਚ ਹੀ ਸਮਝ ਲਓ, ਠੀਕ ਆ।
ਜੀਰਾ ਮਹੂ ਜੀ।
ਤੇ ਜੇ ਕਿਸੇ ਨੇ ਘਰੇ ਡਾਇਰੈਕਟ ਵੀ ਆਣਾ ਹੋਇਆ ਤੁਸੀਂ ਆ ਸਕਦੇ ਆ। ਬਾਕੀ ਬਹੁਤ ਮਤਲਬ ਕਿ ਗਲਤ ਗੱਲ ਆ, ਚਲੋ ਹਨਾ।
ਭਾਜੀ, ਇੱਕ ਖਾਤਾ ਨੰਬਰ ਉੱਤੇ ਇਹਦੇ ਨੰਬਰ ਅਟੈਚਮੈਂਟ ਕਰ ਦੇਣਗੇ ਤੇ ਵੱਧ ਤੋਂ ਵੱਧ ਸੇਵਾ ਕੀਤੀ ਜਾਵੇ।
ਹਾਂਜੀ ਹਾਂ, ਚਲੋ ਠੀਕ ਹੈ ਜੀ। ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।